ਜਦੋਂ ਅਸੀਂ ਖਬਰਾਂ ਦੇਖਦੇ ਹਾਂ ਜਾਂ ਖਬਰਾਂ ਪੜ੍ਹਦੇ ਹਾਂ ਤੇ ਮੋਸਟ ਲਾਈਕਲੀ ਸਾਨੂੰ ਦੇਖਣ ਨੂੰ ਮਿਲਦਾ ਹੈ ਕਿ ਕਿਵੇਂ ਦੁਨੀਆ ਦੇ ਵਿੱਚ ਗਲਤ ਹੋ ਰਿਹਾ ਹੈ, ਲੜਾਈਆਂ ਝਗੜੇ, ਨੇਸ਼ਨ ਅਗੇਂਸਟ ਨੇਸ਼ਨ ਜਾਂ ਗਰੁੱਪ ਅਗੇਂਸਟ ਗਰੁੱਪ ਲੜੀ ਜਾਂਦੇ ਨੇ ਜਾਂ ਪੋਲੀਟੀਸ਼ੀਅਨਸ ਲੜੀ ਜਾ ਰਹੇ ਨੇ, ਕਿਤੇ ਵੀ ਸ਼ਾਂਤੀ ਨਹੀਂ ਹੈ। ਅਤੇ ਅਸੀਂ ਦੇਖਦੇ ਹਾਂ ਕਿ ਕਿਵੇਂ ਲੋਕ ਮਰਦੇ ਨੇ, ਲੋਕਾਂ ਨਾਲ ਗਲਤ ਹੁੰਦਾ ਹੈ, ਲੋਕਾਂ ਨੂੰ ਨਿਆਂ ਨਹੀਂ ਮਿਲਦਾ, ਕਈ ਨਿਰਦੋਸ਼ ਲੋਕਾਂ ਉੱਤੇ ਸਜ਼ਾ ਹੁੰਦੀ ਹੈ ਜਾਂ ਕਈ ਲੋਕ ਆਪਣੇ ਘਰਾਂ ਨੂੰ ਗੁਆ ਚੁੱਕੇ ਹਨ। ਈਵਨ ਕਿ ਦੇਖਦੇ ਹਾਂ ਕਿ ਕਿੰਨਾ ਲੋਕ ਪ੍ਰਦਰਸ਼ਨ ਕਰਦੇ ਨੇ, ਪ੍ਰੋ ਪ੍ਰੋਟੈਸਟ ਕਰਦੇ ਨੇ ਸਰਕਾਰਾਂ ਦੇ ਖਿਲਾਫ। ਅਤੇ ਜਦੋਂ ਅਸੀਂ ਇਹ ਗੱਲਾਂ ਦੇਖਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਇਹ ਸੰਸਾਰ ਵਿੱਚ ਕੁਛ ਨਾ ਕੁਛ ਗਲਤ ਹੋ ਰਿਹਾ ਹੈ। ਅਤੇ ਗਲਤ ਕਿਉਂ ਹੋ ਰਿਹਾ ਹੈ, ਕਿਉਂ ਹੈ ਇੱਦਾਂ ਦੀ ਦੁਨੀਆ? ਅਤੇ ਬਾਈਬਲ ਸਾਨੂੰ ਦੱਸਦੀ ਹੈ ਇੱਦਾਂ ਇਸ ਕਰਕੇ ਹੁੰਦਾ ਹੈ, ਇਸ ਲਈ ਕਿ ਇਹ ਸੰਸਾਰ ਜੋ ਹੈ ਪਾਪ ਵਿੱਚ ਡਿੱਗਿਆ ਹੋਇਆ ਹੈ। ਜਦੋਂ ਆਦਮ ਨੇ ਪਾਪ ਕੀਤਾ ਅਤੇ ਉਹ ਪਰਮੇਸ਼ਰ ਦੇ ਪ੍ਰਤਾਪ ਤੋਂ ਡਿੱਗ ਗਿਆ, ਉਹਦੇ ਨਾਲ ਸਾਰੀ ਕਾਇਨਾਤ ਵੀ ਪਰਮੇਸ਼ਰ ਦੇ ਪ੍ਰਤਾਪ ਤੋਂ ਡਿੱਗ ਗਈ। ਯਾਨੀ ਕਿ ਹਾਲਾਂਕਿ ਪ੍ਰਭੂ ਪਰਮੇਸ਼ਰ ਜੋ ਹੈ, ਰੱਬ ਜੋ ਹੈ, ਉਹ ਦੁਨੀਆ ਨੂੰ ਦਿੰਦਾ ਹੈ, ਸੂਰਜ ਨਿਕਲਦਾ ਹੈ ਸਵੇਰੇ, ਚੰਦ ਨਿਕਲਦਾ ਹੈ ਰਾਤ ਨੂੰ, ਅਸੀਂ ਤਾਰੇ ਦੇਖਦੇ ਹਾਂ, ਮੀਂਹ ਵਗਦਾ ਹੈ, ਗਰਮੀ ਆਉਂਦੀ ਹੈ, ਸਰਦੀ ਆਉਂਦੀ ਹੈ, ਇਹ ਸਭ ਪ੍ਰਭੂ ਦੀਆਂ ਭਲਾਈਆਂ ਭਲਾਈਆਂ ਹਨ, ਇਹ ਉਹਦੀਆਂ ਉਹਦੀਆਂ ਬਰਕਤਾਂ ਹਨ ਜੋ ਕਿ ਉਹ ਸਾਰੇ ਸੰਸਾਰ ਨੂੰ ਦਿੰਦਾ ਹੈ। ਪਰ ਫਿਰ ਵੀ ਇਹ ਕਾਇਨਾਤ ਜੋ ਹੈ ਉਹ ਕੀ ਹੌਂਕੇ ਲੈਂਦੀ ਹੈ। ਅਤੇ ਦੂਜੀ ਗੱਲ ਦੇਖਦੇ ਹਾਂ ਅਸੀਂ ਰੋਮੀਆਂ ਦੇ ਖੱਤ ਅੱਠ ਉਹਦੇ ਅੱਠ ਅਧਿਆਇ 'ਚ ਕਿ ਸਿਰਫ ਕਾਇਨਾਤ ਹੀ ਨਹੀਂ ਕੁਰਲਾਉਂਦੀ ਜਾਂ ਹੌਕੇ ਦਿੰਦੀ, ਪਰ ਅਸੀਂ ਖੁਦ ਆਪ ਵੀ ਹੌਕੇ ਦਿੰਦੇ ਹਾਂ ਜਦੋਂ ਸਾਡੇ ਨਾਲ ਗਲਤ ਹੁੰਦਾ ਹੈ ਜਾਂ ਅਸੀਂ ਕਈ ਵਾਰੀ ਗਲਤੀਆਂ ਕਰਦੇ ਹਾਂ, ਸਾਨੂੰ ਪਤਾ ਹੈ ਅਸੀਂ ਗਲਤੀ ਹੋ ਗਈ ਸਾਡੇ ਕੋਲ, ਅਤੇ ਕਈ ਵਾਰੀ ਉਸਦਾ ਦੋਸ਼ ਜਾਂ ਉਹਦਾ ਜੋ ਗਿਲਟ ਹੁੰਦਾ ਹੈ ਸਾਡੀ ਜ਼ਿੰਦਗੀ 'ਤੇ ਆ ਜਾਂਦਾ ਹੈ। ਜਾਂ ਅਸੀਂ ਦੇਖਦੇ ਹਾਂ ਕਈ ਲੋਕਾਂ ਨੂੰ, ਈਵਨ ਸਾਡੇ ਪਰਿਵਾਰ ਦੇ ਲੋਕਾਂ ਨੂੰ ਅਸੀਂ ਤੜਫਦੇ ਹੋਏ ਦੇਖਦੇ ਹਾਂ ਜਾਂ ਉਹਨਾਂ ਨਾਲ ਕੋਈ ਗਲਤ ਹੁੰਦਾ ਹੈ ਜਾਂ ਕੋਈ ਬਿਮਾਰ ਹੁੰਦਾ ਜਾਂ ਕੁਛ ਵੀ ਹੈ, ਅਸੀਂ ਦੁਖੀ ਹੋ ਜਾਂਦੇ ਹਾਂ ਅਤੇ ਅਸੀਂ ਹੌਕੇ ਲੈਂਦੇ ਹਾਂ। ਜਿੱਦਾਂ ਕਹਿ ਲਓ ਡਿਪਰੈਸ ਡਿਪਰੈਸ਼ਨ ਆ ਜਾਂਦਾ ਹੈ ਜਾਂ ਐਨਜ਼ਾਇਟੀ ਆ ਜਾਂਦੀ ਹੈ, ਇਹ ਹੌਕੇ ਵਾਲੀ ਗੱਲ ਹੋ ਗਈ। ਅਤੇ ਅਤੇ ਤੀਜੀ ਗੱਲ ਅਸੀਂ ਦੇਖਦੇ ਹਾਂ ਹੌਕੇ ਉੱਤੇ ਕਿ ਪਵਿੱਤਰ ਆਤਮਾ ਵੀ ਹੌਕੇ ਲੈਂਦਾ ਹੈ। ਉਹ ਉਹ ਕਿਉਂ ਲੈਂਦਾ ਹੈ? ਕਿਉਂਕਿ ਜੋ ਉਹ ਜਦੋਂ ਪਾਪ ਨੂੰ ਦੇਖਦਾ ਹੈ ਦੁਨੀਆ ਦੇ ਵਿੱਚ ਅਤੇ ਉਹ ਜਦੋਂ ਆਪਣੇ ਲੋਕਾਂ ਨੂੰ ਤੜਫਦੇ ਹੋਏ ਦੇਖਦਾ ਹੈ, ਸਪੈਸ਼ਲੀ ਜਿਵੇਂ ਕਿ ਜਦੋਂ ਮਸੀਹ ਲੋਕ ਪਰਸੀਕਿਊਸ਼ਨ ਚੋਂ ਨਿਕਲਦੇ ਨੇ ਜਾਂ ਮਸੀਹ ਲੋਕ ਪਾਪ 'ਚ ਡਿੱਗ ਜਾਂਦੇ ਨੇ, ਅਤੇ ਪ੍ਰਭੂ ਦਾ ਆਤਮਾ ਜੋ ਹੈ, ਪਵਿੱਤਰ ਆਤਮਾ ਜੋ ਹੈ, ਉਹ ਇਹਨਾਂ ਗੱਲਾਂ ਨੂੰ ਚੰਗਾ ਨਹੀਂ ਸਮਝਦਾ। ਜਦੋਂ ਅਸੀਂ ਪਾਪ 'ਚ ਡਿੱਗਦੇ ਹਾਂ ਤਾਂ ਉਹ ਉਹ ਵਿਰਲਾਪ ਕਰਦਾ ਹੈ ਅਤੇ ਉਹ ਸਾਡੇ ਲਈ ਪ੍ਰਾਰਥਨਾ ਕਰਦਾ ਹੈ। ਬਾਈਬਲ 'ਚ ਅਸੀਂ ਪੜ੍ਹਦੇ ਹਾਂ ਰੋਮੀਆਂ ਦਾ ਖੱਤ ਅੱਠ ਅਧਿਆਇ ਕਿ ਪਵਿੱਤਰ ਆਤਮਾ ਪ੍ਰਭੂ ਦੇ ਲੋਕਾਂ ਦੇ ਲਈ ਪ੍ਰਾਰਥਨਾ ਕਰਦਾ ਹੈ ਅਤੇ ਉਹ ਹੌਕੇ ਲੈ ਕੇ ਪ੍ਰਾਰਥਨਾ ਕਰਦਾ ਹੈ। ਅਤੇ ਜਦੋਂ ਅਸੀਂ ਵੀ ਕਈ ਵਾਰੀ ਦੁਖੀ ਹੁੰਦੇ ਹਾਂ।
ਅਤੇ ਜਦੋਂ ਅਸੀਂ ਵੀ ਅਹ, ਕਈ ਵਾਰੀ ਪ੍ਰਭੂ ਤੋਂ ਦੂਰ ਹੋ ਜਾਂਦੇ ਹਾਂ ਜਾਂ ਪ੍ਰਾਰਥਨਾ ਕਰਨੀ ਛੱਡ ਦਿੰਦੇ ਹਾਂ ਜਾਂ ਅਸੀਂ ਸੰਗਤ ਕਰਨੀ ਛੱਡ ਦਿੰਦੇ ਹਾਂ ਜਾਂ ਸਾਡੇ ਸਾ- ਸਾਡੀ ਜ਼ਿੰਦਗੀ 'ਚ ਕੋਈ ਬਿਮਾਰੀ ਆ ਜਾਂਦੀ ਹੈ ਜਾਂ ਕੁਛ ਵੀ ਹੈ, ਅਸੀਂ ਕਈ ਵਾਰੀ ਫਰਸਟ੍ਰੇਟ ਹੋ ਜਾਂਦੇ ਹਾਂ, ਅਸੀਂ ਹੈਲਪਲੈਸ ਮਹਿਸੂਸ ਕਰਦੇ ਹਾਂ ਵੀ ਸਾਨੂੰ ਸਾ- ਸਾਨੂੰ ਅ, ਕੌਣ ਮਦਦ ਦੇਵੇਗਾ। ਉਸ ਸਮੇਂ ਸਾਨੂੰ ਯਾਦ ਰੱਖਣ ਦੀ ਲੋੜ ਹੈ ਕਿ ਪਵਿੱਤਰ ਆਤਮਾ ਸਾਡੇ ਲਈ ਪ੍ਰਾਰਥਨਾ ਕਰਦਾ ਹੈ। ਪਰ ਜੇ ਅਸੀਂ ਦੇਖੀਏ ਅ, ਬਾਰਾਂ ਆਇਤ ਤੋਂ ਲੈ ਕੇ ਅ, ਉਸ ਦੀ ਅ, ਪੱਚੀ ਆਇਤ ਤੱਕ, ਉਹਦੇ ਵਿੱਚ ਅਸੀਂ ਦੋ ਹੌਕਿਆਂ ਦੀ ਗੱਲ ਦੇਖਦੇ ਹਾਂ ਵੀ ਕਿਵੇਂ ਸ੍ਰਿਸ਼ਟੀ ਉਹ ਜੋ ਹੈ ਹੌਕੇ ਲੈਂਦੀ ਹੈ, ਸ੍ਰਿਸ਼ਟੀ ਹੌਕੇ ਲੈਂਦੀ ਹੈ। ਅ, ਇੱਕੀ ਆਇਤ ਵ- ਬਾਈ ਆਇਤ ਵਿੱਚ ਉਹ ਕਹਿੰਦਾ ਹੈ, ਅਸੀਂ ਜਾਣਦੇ ਹਾਂ ਕਿ ਸਾਰੀ ਸ੍ਰਿਸ਼ਟੀ ਰਲ ਕੇ ਹੁਣ ਤੱਕ ਹੌਕੇ ਭਰਦੀ ਹੈ ਅਤੇ ਉਹ ਉਹ ਉਹਨੂੰ ਪੀੜਾਂ ਲੱਗੀਆਂ ਹੋਈਆਂ ਨੇ। ਕਿਉਂ? ਕਿਉਂਕਿ ਸ੍ਰਿਸ਼ਟੀ ਜਿਹੜੀ ਇਹ ਧਰਤੀ ਹੈ, ਇਹ ਵੀ ਚਾਹੁੰਦੀ ਹੈ ਕਿ ਇਸ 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 ਨੂੰ ਅ, ਇਹ ਆਪਣੀ ਮੁਕਤੀ ਦਾ ਵੇਟ ਕਰਦੀ ਹੈ। ਸ- ਉਹ ਜਦੋਂ ਆਦਮ ਨੇ ਪਾਪ ਕੀਤਾ, ਉਦੋਂ ਧਰਤੀ ਵੀ ਪਾਪ 'ਚ ਡਿੱਗ ਗਈ। ਇਸ ਕਰਕੇ ਧਰਤੀ ਉੱਤੇ ਕਈ ਚੀਜ਼ਾਂ ਗਲਤ ਹੁੰਦੀਆਂ ਨੇ ਜਾਂ ਭੂਚਾਲ ਆਉਂਦੇ ਨੇ ਜਾਂ ਅ, ਸੁਨਾਮੀਆਂ ਆਉਂਦੀਆਂ ਨੇ ਜਾਂ ਅ, ਹੋਰ ਕਈ ਚੀਜ਼ਾਂ ਹੁੰਦੀਆਂ ਨੇ, ਹੜ੍ਹ ਆ ਜਾਂਦੇ ਨੇ। ਇਹ ਕਿਉਂ ਹੁੰਦਾ ਹੈ? ਕਿਉਂਕਿ ਇਹ ਧਰਤੀ ਅ, ਇੱਕ ਹੌਕੇ ਮਾਰ ਰਹੀ ਹੈ ਤੇ ਆਪਣੀ ਮੁਕਤੀ ਦਾ ਇੰਤਜ਼ਾ- ਇੰਤਜ਼ਾਰ ਕਰਦੀ ਹੈ। ਤੇ ਬਾਈਬਲ ਦੱਸਦੀ ਹੈ ਕਿ ਜਦੋਂ ਪ੍ਰਭੂ ਯਿਸੂ ਮਸੀਹ ਆ ਗਿਆ, ਉਸਨੇ ਇਸ ਧਰਤੀ ਨੂੰ ਨਵਾਂ ਬਣਾ ਦੇਣਾ ਹੈ। ਕੋਈ ਪ੍ਰਭੂ ਨੇ ਨ- ਨਵੀਂ ਧਰਤੀ ਲੈ ਕੇ ਨਹੀਂ ਆਉਣੀ ਅ, ਅਸਮਾਨ ਤੋਂ, ਪਰ ਉਸਨੇ ਇਸ ਧਰਤੀ ਨੂੰ ਨਵਾਂ ਕਰ ਦੇਣਾ ਹੈ। ਤੇ ਪ੍ਰਭੂ ਅ, ਦਾ ਜੋ ਸ਼ਹਿਰ ਹੈ ਜਰੂਸਲਮ, ਉਹ ਇਸ ਧਰਤੀ ਉੱਤੇ ਸਥਾਪਿਤ ਕੀਤਾ ਕੀਤਾ ਜਾਵੇਗਾ, ਜਿਵੇਂ ਕਿ ਅਸੀਂ ਪ੍ਰਕਾਸ਼ ਦੀ ਪੋਥੀ ਤੇ ਪੜ੍ਹਦੇ ਹਾਂ। ਤੇ ਦੂਜੀ ਗੱਲ ਦੇਖਦੇ ਹਾਂ ਕਿ ਕਿਵੇਂ ਅ, ਜੋ ਜਦੋਂ ਅਸੀਂ ਹੌਕੇ ਭਰਦੇ ਹਾਂ, ਪ੍ਰਭੂ ਸਾਨੂੰ ਵੀ ਤਸੱਲੀ ਦਿੰਦਾ ਹੈ ਆਪਣੇ ਪਵਿੱਤਰ ਆਤਮਾ ਦੇ ਦੁਆਰਾ, ਕਿਉਂਕਿ ਸਾਨੂੰ ਪਤਾ ਹੈ ਕਿ ਪਵਿੱਤਰ ਆਤਮਾ ਵੀ ਸਾਡੇ ਲਈ ਪ੍ਰਾਰਥਨਾ ਕਰਦਾ ਹੈ। ਅਸੀਂ ਪੜ੍ਹਦੇ ਹਾਂ, ਸਿਰਫ ਅ, ਧਰਤੀ ਹੀ ਨਹੀਂ ਪਰ ਅਸੀਂ ਵੀ ਹੌਕੇ ਭਰਦੇ ਹਾਂ। ਕਿਉਂ? ਕਿਉਂਕਿ ਅਸੀਂ ਇੰਤਜ਼ਾਰ ਕਰਦੇ ਹਾਂ ਜਿਸ ਦਿਨ ਪ੍ਰਭੂ ਯਿਸੂ ਮਸੀਹ ਆਵੇਗਾ, ਸਾਨੂੰ ਉਸਨੇ ਨਵਾਂ ਨਰੋਇਆ ਕਰ ਦੇਣਾ ਹੈ। ਅਸੀਂ ਉਹਦੇ ਇੰਤਜ਼ਾਰ 'ਚ ਬੈਠੇ ਹੋਏ ਹਾਂ। ਹਾਲਾਂਕਿ ਪ੍ਰਭੂ ਨੇ ਸਾਨੂੰ ਕੰਮ ਦਿੱਤਾ ਹੈ ਇਸ ਧਰਤੀ ਉੱਤੇ ਕਰਨ ਦਾ, ਜੋ ਕਿ ਮਿਸ਼ਨ ਦਾ ਕੰਮ ਹੈ, ਪ੍ਰਚਾਰ ਦਾ ਕੰਮ ਹੈ, ਇਵੈਂਜਲਿਜ਼ਮ ਦਾ ਕੰਮ ਹੈ, ਪਰ ਸਾਨੂੰ ਪਤਾ ਹੈ ਕਿ ਇੱਕ ਦਿਨ ਇੱਦਾਂ ਦਾ ਆਵੇਗਾ ਜਦੋਂ ਅਸੀਂ ਪ੍ਰਭੂ ਦੇ ਨਾਲ ਹਮੇਸ਼ਾ ਹਮੇਸ਼ਾ ਲਈ ਬੈਠੇ ਹੋਵਾਂਗੇ। ਅਤੇ ਲਾਸਟਲੀ ਅਸੀਂ ਦੇਖਦੇ ਹਾਂ ਕਿ ਕਿਵੇਂ ਪਵਿੱਤਰ ਆਤਮਾ ਵੀ ਸਾਡੇ ਲਈ ਪ੍ਰਾਰਥਨਾ ਕਰਦਾ ਹੈ ਤੇ ਉਹ ਹੌਕੇ ਭਰਦਾ ਹੈ। ਜਿਵੇਂ ਕਿ ਅਮ, ਅਸੀਂ ਪੜ੍ਹਦੇ ਹਾਂ।
ਅ ਛੱਬੀ ਆਇਤ ਵਿੱਚ ਉਹ ਕਹਿੰਦਾ ਹੈ, ਇਸੇ ਤਰ੍ਹਾਂ ਆਤਮਾ ਦੀ ਸਾਡੀ ਇਸੇ ਤਰ੍ਹਾਂ ਆਤਮਾ ਵੀ ਸਾਡੀ ਦੁਰਬਲਤਾਈ ਵਿੱਚ ਸਾਡੀ ਸਹਾਇਤਾ ਕਰਦਾ ਹੈ, ਕਿਉਂ ਜੋ ਕਿਸ ਵਸ ਕਿਸ ਵਸਤ ਲਈ ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਹੈ ਅਸੀਂ ਨਹੀਂ ਜਾਣਦੇ, ਪਰ ਆਪ ਆਤਮਾ ਆਪ ਅਕੱਥ ਹਉਕੇ ਭਰ ਕੇ ਸਾਡੇ ਲਈ ਸਿਫਾਰਿਸ਼ ਕਰਦਾ ਹੈ। ਤੇ ਉਹ ਹੋ ਗਏ ਤਿੰਨ ਹਉਕੇ। ਸ੍ਰਿਸ਼ਟੀ ਹਉਕੇ ਦਿੰਦੀ ਹੈ, ਅਸੀਂ ਵੀ ਹਉਕੇ ਦਿੰਦੇ ਹਾਂ, ਪਵਿੱਤਰ ਆਤਮਾ ਵੀ ਹੌ- ਹੌ- ਹਉਕੇ ਦਿੰਦਾ ਹੈ, ਤੇ ਅਸੀਂ ਤਿੰਨੋਂ ਉਸ ਦਿਨ ਦਾ ਇੰਤਜ਼ਾਰ ਕਰਦੇ ਹਾਂ ਜਦੋਂ ਪ੍ਰਭੂ ਯਿਸੂ ਮਸੀਹ ਇਸ ਦੁਨੀਆ ਤੇ ਅ, ਵਾਪਸ ਆ ਜਾਵੇਗਾ ਤੇ ਉਹ ਆਪਣਾ ਰਾਜ ਇਸ ਦੁਨੀਆ ਤੇ ਸਥਾਪਿਤ ਕਰੇਗਾ।